ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾ ਟਰੈਵਲਿੰਗ ਜੱਟ ਚੈਨਲ ਦੇਖ ਰਹੇ ਸਾਰੇ ਦੋਸਤਾਂ, ਮਿੱਤਰਾਂ, ਸੱਜਣਾ, ਸਾਧ ਸੰਗਤ ਦਾ ਸਵਾਗਤ ਕਰਦੇ ਹਾਂ ਜੀ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੈ, ਆਪਣਾ ਮੋਟਰਸਾਈਕਲ ਜਹਾਜ਼ ਦੇ ਉੱਤੇ ਹਜ਼ੂਰ ਸਾਹਿਬ ਦੀ ਯਾਤਰਾ ਦਾ ਪ੍ਰੋਗਰਾਮ ਚੱਲ ਰਿਹਾ ਹੈ। ਸੋ ਆਪਾਂ ਕੱਲ ਚੌਥੇ ਦਿਨ ਇੱਥੇ ਚਾਰ ਵੱਜ ਕੇ ਚਾਲੀ ਮਿੰਟ ਦੇ ਉੱਤੇ ਪਹੁੰਚ ਗਏ ਸੀਗੇ ਤੇ ਉਸ ਤੋਂ ਬਾਅਦ ਇੱਥੇ ਸੰਗਤਾਂ ਬਹੁਤ ਆਈਆਂ ਹੋਈਆਂ ਨੇ। ਚਲੋ ਕਿਵੇਂ ਨਾ ਕਿਵੇਂ ਕਰਕੇ ਆਪਣਾ ਕਮਰਾ ਆਪਾਂ ਲਿਆ ਤੇ ਹੁਣ ਅਗਲੇ ਦਿਨ ਆਪਾਂ ਇੱਥੇ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਦੇ ਲਈ ਆਏ ਹਾਂ। ਮੇਰੇ ਪਿੱਛੇ ਦਰਬਾਰ ਸਾਹਿਬ ਹੈ, ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਵੀਡੀਓ ਦੇ ਅੰਤ ਤੱਕ ਬਣੇ ਰਹੋ, ਕਿਉਂਕਿ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਆਪਾਂ ਇੱਕ ਤਾਂ ਲੋਕਲ ਗੁਰੂ ਗੁਰਦੁਆਰੇ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ ਤੇ ਜਿੰਨਾ ਆਪਣਾ ਕੋਈ ਖਰਚਾ ਆਇਆ ਤੁਹਾਨੂੰ ਉਹਦੇ ਬਾਰੇ ਵੀ ਜਾਣਕਾਰੀ ਸਾਰੀ ਦੇਵਾਂਗੇ। ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ। ਜਿਹੜੇ ਮੇਰੇ ਵੀਰ ਚੈਨਲ ਨਾਲ ਨਵੇਂ ਜੁੜੇ ਹੋ, ਸਬਸਕ੍ਰਾਈਬ ਕਰ ਲਓ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਦਿਆ ਕਰੋ। ਬਾਕੀ ਚੈਨਲ ਨਾਲ ਜੁੜੇ ਰਹੋ, ਤੁਹਾਨੂੰ ਕੱਲੀ ਕੱਲੀ ਜਾਣਕਾਰੀ ਹੈ ਜਿਹੜੀ ਖਰਚੇ ਬਾਰੇ ਵੀ ਸਾਰੀ ਦੇਵਾਂਗੇ ਆਪਾਂ। ਬਣੇ ਰਹੋ ਜੀ ਚੈਨਲ ਦੇ ਨਾਲ। ਸਾਧ ਸੰਗਤ ਜੀ, ਸਾਹਮਣੇ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਜੂਰ ਸਾਹਿਬ। ਬਾਕੀ ਅੰਦਰ ਮੇਰਾ ਖਿਆਲ ਹੈ ਫੋਟੋਗ੍ਰਾਫੀ ਹੈ ਜਿਹੜੀ ਅਲਾਊਡ ਨਹੀਂ ਹੈ, ਤੁਹਾਨੂੰ ਬਾਹਰੋਂ ਤੱਕ ਉੱਥੇ ਤੱਕ ਹੀ ਦਰਸ਼ਨ ਕਰਾਵਾਂਗੇ। ਅ ਬਾਕੀ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਹੈ ਇੱਥੇ ਇਸ ਟਾਈਮ। ਤੁਸੀਂ ਦਰਸ਼ਨ ਕਰ ਸਕਦੇ ਹੋ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ। ਤੁਸੀਂ ਚਾਰੇ ਪਾਸੇ ਦੇਖ ਸਕਦੇ ਹੋ, ਸੰਗਤਾਂ ਦਾ ਠਾਠਾ ਮਾਰਦਾ ਇਕੱਠ ਹੈ ਇਸ ਟਾਈਮ। ਬਾਕੀ ਇੱਥੇ ਸੈਲਫੀ ਹੈ ਜਿਹੜੀ ਉਹ ਅਲਾਊਡ ਨਹੀਂ ਹੈ। ਬਾਬਾ ਜੀ ਆਪਾਂ ਕਹਿ ਸਕਦੇ ਹਾਂ ਕਿ ਘੋਪ ਲੈ ਕੇ ਮਗਰ ਪੈ ਜਾਂਦੇ ਆ ਤੇ ਵਰਜਦੇ ਆ ਇਸ ਚੀਜ਼ ਨੂੰ। ਦੇਖੋ ਜੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਜੂਰ ਸਾਹਿਬ। ਤੇ ਅੰਦਰ ਆਪਾਂ ਕੋਸ਼ਿਸ਼ ਕਰਾਂਗੇ ਜੇ ਵੀਡੀਓਗ੍ਰਾਫੀ ਅਲਾਊਡ ਹੋਈ ਤਾਂ ਕਰਾਂਗੇ, ਅਦਰਵਾਈਜ਼ ਆਪਾਂ ਸ਼ਰਧਾ ਦੇ ਨਾਲ ਮੱਥਾ ਟੇਕਦੇ ਹਾਂ ਤੇ ਤੁਸੀਂ ਦਰਸ਼ਨ ਕਰੋ ਜੀ ਦਰਬਾਰ ਸਾਹਿਬ ਦੇ।
ਸਾਹਮਣੇ ਤੁਸੀਂ ਦੇਖ ਸਕਦੇ ਹੋ ਢਾਡੀ ਜਥਾ ਵਾਰਾਂ ਗਾ ਰਿਹਾ ਹੈ। ਦਰਬਾਰ ਸਾਹਿਬ ਦਰਬਾਰ ਸਾਹਿਬ ਦੇ ਅੰਦਰ ਫੋਟੋਗ੍ਰਾਫੀ ਕਰਨੀ ਅਲਾਉਡ ਨਹੀਂ ਹੈ ਸਾਧ ਸੰਗਤ ਜੀ। ਸਾਧ ਸੰਗਤ ਜੀ, ਦਰਸ਼ਨ ਕਰੋ ਜੀ ਅਸਥਾਨ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ, ਬੁੰਗਾ ਮਾਈ ਭਾਗੋ ਜੀ। ਇੱਥੇ ਆ ਬਾਬਾ ਜੀ ਨਾ ਤੂੰਬੀ ਦੇ ਨਾਲ ਇੱਥੇ ਵਾਰਾਂ ਗਾ ਰਹੇ ਨੇ ਤੇ ਆਪਾਂ ਜੋ ਸ਼ਰਧਾ ਸਮਾਨ ਇਹਨਾਂ ਦੀ ਸੇਵਾ ਕਰੀ ਹੈ ਤੇ ਬਹੁਤ ਸੋਹਣਾ ਵਾਰਾਂ ਗਾ ਰਹੇ ਨੇ ਬਾਬਾ ਜੀ। ਨਿਹੰਗ ਸਿੰਘ ਫੌਜਾਂ। ਸਾਧ ਸੰਗਤ ਜੀ, ਇੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਸਾਲ ਪੁਰਾਣੇ ਜਿਹੜੇ ਸਰੂਪ ਨੇ ਉਹ ਪਏ ਨੇ ਤੇ ਇਧਰ ਭਾਈ ਦਇਆ ਸਿੰਘ ਤੇ ਧਰਮ ਸਿੰਘ ਦਾ ਸਥਾਨ ਬਣਿਆ ਹੋਇਆ ਇੱਥੇ। ਸੋ ਤੁਸੀਂ ਹੁਣ ਦਰਸ਼ਨ ਕਰਨੇ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਹੈ, ਜਿਹੜੀ ਵੀਡੀਓਗ੍ਰਾਫੀ ਨਾ ਉਹ ਅਲਾਉਡ ਨਹੀਂ ਹੈ। ਤੇ ਬਾਕੀ ਕੱਲ ਨੂੰ ਇੱਥੇ ਨਗਰ ਕੀਰਤਨ ਹੋਣਾ ਹੈ ਤੇ ਨਾਲ ਨਾਲ ਉੱਥੇ ਸੇਵਾਦਾਰਾਂ ਨੇ ਜਦੋਂ ਦੇਖਿਆ ਕਿ ਸ਼ੂਟ ਕਰਦੇ ਤਾਂ ਉਹਨਾਂ ਨੇ ਆਪ ਮੈਨੂੰ ਇਹ ਗੱਲ ਦੱਸੀ ਕਿ ਤੁਸੀਂ ਕੱਲ ਨੂੰ ਇੱਥੇ ਇੱਕ ਤੋਂ ਦੋ ਵਜੇ ਦੇ ਵਿੱਚ ਵੀ ਜ਼ਰੂਰ ਆਉਣਾ ਤੇ ਬੱਕਰੇ ਦਾ ਜਿਹੜਾ ਝਟਕਾ ਕੱਲ ਨੂੰ ਇੱਥੇ ਲੱਗਿਆ ਜਾ ਲੱਗੇਗਾ ਤੇ ਮਹਾਰਾਜ ਦੇ ਸ਼ਸਤਰ ਵੀ ਦਿਖਾਏ ਜਾਣਗੇ। ਸੋ ਉਹਦੀ ਨਗਰ ਕੀਰਤਨ ਦੀ ਤੁਹਾਨੂੰ ਅਸੀਂ ਅਲੱਗ ਤੋਂ ਇੱਕ ਵੀਡੀਓ ਬਣਾ ਕੇ ਪਾਵਾਂਗੇ। ਤੇ ਕੱਲ ਜਦੋਂ ਨਾ ਆਪਾਂ ਇੱਥੇ ਚਾਰ ਵੱਜ ਕੇ ਚਾਲੀ ਮਿੰਟ ਤੇ ਪਹੁੰਚੇ ਸੀਗੇ ਗੁਰਦੁਆਰਾ ਲੰਗਰ ਸਾਹਿਬ ਨੂੰ, ਜਦੋਂ ਆਪਾਂ ਗਏ ਆ ਇੱਥੋਂ ਦਰਸ਼ਨ ਕਰਕੇ ਤੇ ਆਪਣਾ ਜਿਹੜਾ ਜਹਾਜ਼ ਹੈ ਉਹਨੂੰ ਡਿਊਟੀ ਦੇ ਉੱਥੇ ਸਾਹਮਣੇ ਲੈ ਆਏ ਸੀ ਆਪਾਂ। ਬਾਬਾ ਜੀ ਨੇ ਅਲਾਊ ਕੀਤਾ ਸੀ ਕਿ ਚਲੋ ਲੈ ਜਾਓ। ਤੇ ਯਕੀਨ ਕਰਿਓ ਯਾਰ, ਨਿਹੰਗ ਸਿੰਘ ਸੀ ਜਿੰਨੇ ਸਾਰੇ ਥਾਪੜਾ ਦੇ ਕੇ ਗਏ ਕਿ ਜਿਉਂਦਾ ਰਹਿ ਸ਼ੇਰਾ ਕਹਿ ਕੇ, ਤੇ ਬੜਾ ਖੁਸ਼ ਹੋਏ, ਫੋਟੋਆਂ ਕਰਵਾਈਆਂ।
ਇਹ ਹੈ ਜੀ ਸਾਹਮਣੇ ਗੋਦਾਵਰੀ ਨਦੀ। ਗੁਰੂ ਕੀਆਂ ਫੌਜਾਂ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਗੋਦਾਵਰੀ ਨਦੀ ਹੈ ਤੁਹਾਡੇ ਸਾਹਮਣੇ। ਇੱਥੇ ਨਾ ਇੱਕ ਬੌਲੀ ਸਾਹਿਬ ਬਣੀ ਹੋਈ ਹੈ ਇੱਕ, ਤੇ ਜਿਹੜੀ ਕਿ ਹੁਣ ਜਿੱਥੋਂ ਆਪਾਂ ਦੇਖਦੇ ਹਾਂ ਜੋ ਗਾਗਰ ਦੀ ਸੇਵਾ ਹੁੰਦੀ ਹੈ ਨਾ ਸਵੇਰੇ, ਉਹ ਇੱਥੋਂ ਹੀ ਭਰੀ ਜਾਂਦੀ ਹੈ। ਤੇ ਪਰ ਹੁਣ ਗੋਦਾਵਰੀ ਨਦੀ ਦਾ ਜਿਹੜਾ ਜਲ ਸਤਰ ਹੈ ਉਹ ਵਧਣ ਦੇ ਕਾਰਨ ਉਹ ਜਿਹੜੀ ਬੌਲੀ ਸਾਹਿਬ ਉਹ ਤਕਰੀਬਨ ਵਿੱਚ ਸਮਾਈ ਹੋਈ ਹੈ ਫਿਲਹਾਲ। ਇਸ ਟਾਈਮ ਸੰਗਤ ਜੀ ਆਪਾਂ ਗੁਰਦੁਆਰਾ ਭਜਨਗੜ੍ਹ ਸਾਹਿਬ ਦੇ ਵਿੱਚ ਆ ਤੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਇੱਥੇ ਨਾ ਚਾਰੋਂ ਤਰਫ ਨਿਹੰਗ ਸਿੰਘਾਂ ਨੇ ਆਪਣੀਆਂ ਛਾਉਣੀਆਂ ਬਣਾਈਆਂ ਹੋਈਆਂ ਨੇ, ਕਿਉਂਕਿ ਨਗਰ ਕੀਰਤਨ ਦੇ ਉੱਤੇ ਜੌਹਰ ਦਿਖਾਉਣੇ ਨੇ ਸਿੰਘਾਂ ਨੇ। ਤੇ ਸਿੰਘਾਂ ਦੇ ਜਹਾਜ਼, ਘੋੜੇ ਤੇ ਹਾਥੀ, ਹੋਰ ਬਹੁਤ ਕੁਝ ਆਇਆ ਹੋਇਆ ਕਿਉਂਕਿ ਜਿਨ੍ਹਾਂ ਨੇ ਜੌਹਰ ਦਿਖਾਉਣੇ ਆ। ਤੇ ਆਪਾਂ ਗੁਰਦੁਆਰਾ ਭਜਨਗੜ੍ਹ ਸਾਹਿਬ ਵਿਖੇ। ਹਾਂਜੀ, ਨਿਹੰਗ ਸਿੰਘ ਫੌਜਾਂ ਮਿਲੀਆਂ ਨੇ। ਵਾਹਿਗੁਰੂ ਜੀ ਕੀ ਫਤਿਹ। ਤੇ ਬਾਬਾ ਜੀ ਨੇ ਜੋ ਦੱਸਿਆ ਕਿ ਸਵਾ ਲੱਖ ਆਏ ਆ ਪੰਜਾਬ ਤੋਂ, ਤਾਂ ਬੜਾ ਖੁਸ਼ ਹੋਏ ਤੇ ਥਾਪੜਾ ਦਿੱਤਾ ਇਹਨਾਂ ਨੇ ਚੜ੍ਹਦੀ ਕਲਾ ਦਾ। ਬਾਬਾ ਜੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਹੁਣ ਆਪਾਂ ਗੁਰਦੁਆਰਾ ਨਗੀਨਾ ਘਾਟ ਸਾਹਿਬ ਵਿਖੇ। ਇਹ ਹਾਂਜੀ, ਇਹ ਹੈ ਜੀ ਗੁਰਦੁਆਰਾ ਤਪਸਥਾਨ ਸੰਤ ਬਾਬਾ ਜੋਗਿੰਦਰ ਸਿੰਘ ਮੋਨੀ ਜੀ। ਬਾਬਾ ਜੋਗਿੰਦਰ ਸਿੰਘ ਮੋਨੀ ਨੇ ਚਾਲੀ ਸਾਲ ਤਖਤ ਸਾਹਿਬ ਦੀ ਸੇਵਾ ਸੀ ਜਿਹੜੀ ਉਹ ਬਿਨਾਂ ਕਿਸੇ ਤਨਖਾਹ ਤੋਂ ਕੀਤੀ ਸੀ, ਤੇ ਬਾਰਾਂ ਸਾਲ ਇਹਨਾਂ ਨੇ ਮੌਨ ਰੱਖਿਆ ਸੀ, ਕਿਸੇ ਨਾਲ ਨਹੀਂ ਬੋਲੇ ਸੀਗੇ ਤੇ ਸਿਰਫ ਨਾਮ ਜਪਦੇ ਰਹਿੰਦੇ ਸੀਗੇ। ਇੱਥੇ ਆ ਕੇ ਬਾਬਾ ਜੀ ਤਪ ਕਰਦੇ ਹੁੰਦੇ ਸੀਗੇ ਤੇ ਉਹਨਾਂ ਦੇ ਚੋਲਾ ਛੱਡਣ ਤੋਂ ਬਾਅਦ ਇੱਥੇ ਜਿਹੜਾ ਗੁਰੂ ਘਰ ਦੀ ਉਸਾਰੀ ਉਹਨਾਂ ਦੀ ਯਾਦ ਦੇ ਵਿੱਚ ਕੀਤੀ ਗਈ ਹੈ। ਤੇ ਇਹ ਗੁਰੂ ਘਰ ਦਾ ਨਾਮ ਹੈ ਗੁਰਦੁਆਰਾ ਤਪ ਸਥਾਨ ਸੰਤ ਬਾਬਾ ਜੋਗਿੰਦਰ ਸਿੰਘ ਮੋਨੀ ਜੀ। ਸਿੰਘ ਵਾਲੇ ਸਾਧ ਸੰਗਤ ਜੀ ਦਰਸ਼ਨ ਕਰੋ ਮਹਾਂਪੁਰਸ਼ਾਂ ਦੇ, ਵਿਧੀ ਚੰਦੀ ਏ। ਸਾਧ ਸੰਗਤ ਜੀ, ਹੁਣ ਆਪਾਂ ਆਏ ਹਾਂ ਗੁਰਦੁਆਰਾ ਬਾਬਾ ਬੰਦਾ ਘਾਟ ਜੀ, ਬੰਦਾ ਘਾਟ ਸਾਹਿਬ ਵਿਖੇ। ਇੱਥੇ ਤਕਰੀਬਨ ਜਿਹੜੇ ਸਾਰੇ ਗੁਰਦੁਆਰੇ ਨੇ ਉਹ ਗੋਦਾਵਰੀ ਨਦੀ ਦੇ ਕਿਨਾਰੇ ਉੱਤੇ ਬਣੇ ਹੋਏ ਨੇ। ਜੇ ਮੈਂ ਇੱਥੋਂ ਦੇ ਇਤਿਹਾਸ ਦੀ ਗੱਲ ਕਰਾਂ ਤਾਂ ਇੱਥੋਂ ਦਾ ਇਤਿਹਾਸ ਇਹ ਹੈ ਕਿ ਜਦੋਂ ਗੁਰੂ ਸਾਹਿਬ ਇੱਧਰ ਨੂੰ ਆਏ ਤਾਂ ਬੰਦਾ ਸਿੰਘ ਬਹਾਦਰ, ਜੋ ਪਹਿਲਾਂ ਮਾਧੋ ਦਾਸ ਬੈਰਾਗੀ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਇੱਥੇ ਕੁਟੀਆ ਪਾ ਕੇ ਰਹਿੰਦਾ ਸੀ, ਆਪਣੇ ਜੌਹਰ ਵਗੈਰਾ ਦਿਖਾਉਂਦਾ ਇੱਥੇ। ਤੇ ਉਹਨੇ ਗੁਰੂ ਸਾਹਿਬ ਨੂੰ ਅਹ, ਨੀਵਾਂ ਦਿਖਾਉਣ ਦੇ ਲਈ ਬੜਾ ਜ਼ੋਰ ਲਾਇਆ, ਬੜੇ ਕੌਤਕ ਆਪਣੀ ਉਹ 'ਚ ਜ਼ੋਰ ਜੌਹਰ ਦਿਖਾਏ, ਪਰ ਸਫਲ ਨਾ ਹੋਇਆ। ਅਖੀਰ ਉਹ ਗੁਰੂ ਸਾਹਿਬ ਦੇ ਚਰਨੀਂ ਡਿੱਗਿਆ ਆਪਣੇ ਅਹ, ਨਾਲ ਦਿਆਂ ਨਾਲ, ਤੇ ਗੁਰੂ ਸਾਹਿਬ ਨੇ ਫਿਰ ਉਹਨੂੰ ਇੱਥੇ ਥਾਪੜਾ ਦਿੱਤਾ, ਬੰਦਾ ਸਿੰਘ ਬਹਾਦਰ ਦਾ ਨਾਮ ਦਿੱਤਾ ਤੇ ਉਹਨੂੰ ਪੰਜ ਸੁਨਹਿਰੀ ਤੀਰ, ਇੱਕ ਅ, ਨਿਸ਼ਾਨ ਸਾਹਿਬ, ਇੱਕ ਨਗਾਰਾ, ਵੀਹ ਸਿੰਘ ਅਤੇ ਪੰਜ ਪਿਆਰੇ ਨਾਲ ਦੇ ਕੇ, ਥਾਪੜਾ ਦੇ ਕੇ ਪੰਜਾਬ ਨੂੰ ਤੋਰਿਆ। ਫਿਰ ਉਸ ਤੋਂ ਬਾਅਦ ਆਪਾਂ ਜਾਣਦੇ ਹਾਂ ਕਿ ਬੰਦੇ ਬਹਾਦਰ ਨੇ ਕਿੱਦਾਂ ਕਿੱਦਾਂ ਅ, ਸਮਾਣਾ, ਕਰਨਾਲ ਜਾਂ ਹੋਰ ਜਿਹੜੇ ਇਲਾਕੇ ਸੀਗੇ, ਉਹਨਾਂ ਦੇ ਵਿੱਚ ਕਿਵੇਂ ਮੁਗਲਾਂ ਦੀਆਂ ਅ, ਫੌਜਾਂ ਨੂੰ ਟਾਕਰੇ ਦਿੱਤੇ ਤੇ ਕਿੱਦਾਂ ਉਹਨੇ ਆਪਣੇ ਜੌਹਰ ਦਿਖਾਏ। ਇਹ ਹੈ ਜੀ ਗੁਰਦੁਆਰਾ ਅ, ਬੰਦਾ ਘਾਟ ਸਾਹਿਬ ਜੀ। ਹੁਣ ਆਪਾਂ ਪਹੁੰਚੇ ਹਾਂ ਗੁਰਦੁਆਰਾ ਮਾਤਾ ਸਾਹਿਬ ਦੇਵਾ। ਪਿੱਛੇ ਮੇਰੇ ਦਰਬਾਰ ਸਾਹਿਬ ਹੈ। ਅ, ਉੱਪਰ ਚੱਲਦੇ ਹਾਂ, ਮੱਥਾ ਟੇਕਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਇੱਥੋਂ ਦਾ ਇਤਿਹਾਸ ਬਾਰੇ ਜਾਣੂ ਕਰਾਉਂਦੇ ਹਾਂ। ਹਾਂਜੀ, ਗੁਰਦੁਆਰਾ ਮਾਤਾ ਸਾਹਿਬ ਦੇਵਾਂ ਜੀ ਹੈ ਜਿਹੜਾ, ਉਹ ਗੋਦਾਵਰੀ ਨਦੀ ਦੇ ਕੰਢੇ ਆ। ਇੱਥੇ ਤਕਰੀਬਨ ਸਾਰੇ ਗੁਰਦੁਆਰਾ ਸਾਹਿਬ ਗੋਦਾਵਰੀ ਨਦੀ ਦੇ ਕੰਢੇ ਦੇ ਉੱਤੇ ਨੇ। ਤੇ ਜੇ ਇੱਥੋਂ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਮਾਤਾ ਸਾਹਿਬ ਦੇਵਾਂ ਜੀ ਗੁਰੂ ਸਾਹਿਬ ਦੇ ਧਰਮ ਪਤਨੀ ਸੀਗੇ ਤੇ ਉਹਨਾਂ ਨੂੰ ਅ, ਗੁਰੂ ਸਾਹਿਬ ਵੱਲੋਂ ਖਾਲਸੇ ਦੀ ਮਾਤਾ ਦਾ ਜਿਹੜਾ ਖਿਤਾਬ ਉਹ ਦਿੱਤਾ ਗਿਆ ਸੀ ਤੇ ਉਹ ਖਾਲਸੇ ਦੀ ਮਾਤਾ ਵਜੋਂ ਜਾਣੇ ਜਾਂਦੇ ਨੇ। ਤੇ ਇਹ ਜਿਹੜਾ ਗੁਰੂ ਘਰ ਹੈ, ਇਹ ਗੁਰਦੁਆਰਾ ਸ਼ਿਕਾਰ ਘਾਟ ਤੇ ਹੀਰਾ ਘਾਟ ਦੇ ਬਿਲਕੁਲ ਵਿਚਾਲੇ ਸਥਿਤ ਹੈ। ਗੁਰੂ ਜੀ ਸ਼ਿਕਾਰ ਕਰਨ ਤੋਂ ਬਾਅਦ ਇੱਥੇ ਆ ਕੇ ਲੰਗਰ ਛਕਦੇ ਹੁੰਦੇ ਸੀਗੇ ਤੇ ਮਾਤਾ ਸਾਹਿਬ ਦੇਵਾਂ ਜੀ ਸੀਗੇ ਜਿਹੜੇ, ਉਹ ਗੁਰੂ ਸਾਹਿਬ ਦੇ ਦਰਸ਼ਨ ਕਰੇ ਬਿਨਾਂ ਪ੍ਰਸ਼ਾਦਾ ਨਹੀਂ ਛਕਦੇ ਹੁੰਦੇ ਸੀਗੇ। ਤੇ ਜਦੋਂ ਗੁਰੂ ਸਾਹਿਬ ਨੇ ਮਾਤਾ ਜੀ ਨੂੰ ਦਿੱਲੀ ਵੱਲ ਨੂੰ ਜਾਣ ਨੂੰ ਕਿਹਾ ਤਾਂ ਮਾਤਾ ਜੀ ਨੇ ਕਿਹਾ ਕਿ ਮੈਂ ਤੁਹਾਡੇ ਦਰਸ਼ਨ ਬਿਨਾਂ ਜਿਹੜਾ ਲੰਗਰ ਆ ਉਹ ਨਹੀਂ ਛਕਦੀ, ਫਿਰ ਮੈਂ ਲੰਗਰ ਦਾ ਅ, ਕਿੱਦਾਂ ਉਹ ਹੋਣਾ ਹੈ? ਤੇ ਗੁਰੂ ਸਾਹਿਬ ਨੇ ਆਪਣੇ ਸ਼ਸਤਰ ਤੇ ਕਮਰ ਕਸਾ ਵਗੈਰਾ ਦੇ ਕੇ ਕਿਹਾ ਕਿ ਜਾਓ, ਇਹਨੂੰ ਨਾਲ ਲੈ ਜਾਵੋ ਤੇ ਲੰਗਰ ਛਕਣ ਤੋਂ ਪਹਿਲਾਂ ਅ, ਇਹਨਾਂ ਦੇ ਦਰਸ਼ਨ ਕਰਿਆ ਕਰੋ ਤੇ ਇਹਦੇ ਵਿੱਚੋਂ ਹੀ ਤੁਹਾਨੂੰ ਮੇਰੇ ਜਿਹੜੇ ਦਰਸ਼ਨ ਨੇ ਉਹ ਹੋ ਜਾਣਗੇ। ਫਿਰ ਉਸ ਤੋਂ ਬਾਅਦ ਮਾਤਾ ਸਾਹਿਬ ਦੇਵਾ ਜੀ ਦਿੱਲੀ ਵੱਲ ਨੂੰ ਚਲੇ ਗਏ ਤੇ ਉੱਥੋਂ ਹੀ ਉਹਨਾਂ ਨੇ ਅ, ਸਵਰਗ ਸਿਧਾਰ ਲਿਆ ਸੀਗਾ ਤੇ ਉਹਨਾਂ ਦਾ ਜਿਹੜਾ ਅਸਥਾਨ ਹੈ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਅਸਥਾਨ ਦੇ ਬਿਲਕੁਲ ਨਜ਼ਦੀਕ ਬਣਿਆ ਹੋਇਆ। ਤੇ ਬਾਕੀ ਤੁਹਾਨੂੰ ਦੱਸਿਆ ਸੀਗਾ ਕਿ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਇੱਥੋਂ ਤੱਕ ਪਹੁੰਚਣ ਦੇ ਖਰਚੇ ਬਾਰੇ ਵੀ ਜ਼ਿਕਰ ਕਰਾਂਗੇ। ਵੀਡੀਓ ਦੇ ਅੰਤ ਤੱਕ ਬਣੇ ਰਹੋ, ਚੈਨਲ ਨੂੰ ਲਾਈਕ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ। ਇਸ ਟਾਈਮ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਮਾਤਾ ਜੀਤ ਜੀ, ਜੀਤ ਕੌਰ ਜੀ। ਮਾਤਾ ਜੀਤ ਕੌਰ ਜੀ ਗੁਰੂ ਸਾਹਿਬ ਜੀ ਦੀਆਂ ਪਤਨੀਆਂ ਦੇ ਵਿੱਚੋਂ ਇੱਕ ਸੀਗੇ ਤੇ ਇੱਥੇ ਆਪਾਂ ਦਰਸ਼ਨ ਪਾਉਣੇ ਆ, ਉਸ ਤੋਂ ਬਾਅਦ ਅੱਗੇ ਨੂੰ ਚੱਲੇ ਪਾਵਾਂਗੇ। ਹਾਂਜੀ, ਜੇ ਆਪਾਂ ਇੱਥੋਂ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਜਦੋਂ ਗੁਰੂ ਪਾਤਸ਼ਾਹ ਇਸ ਤਰਫ ਨੂੰ ਆਏ ਸੀ ਤਾਂ ਬਹਾਦਰ ਸ਼ਾਹ ਉਹਨਾਂ ਦੇ ਨਾਲ ਸੀਗਾ ਤੇ ਇਸ ਸਥਾਨ ਦੇ ਉੱਤੇ ਕਹਿੰਦੇ ਬਹਾਦਰ ਸ਼ਾਹ ਨੇ ਗੁਰੂ ਸਾਹਿਬ ਨੂੰ ਇੱਕ ਬੇਸ਼ਕੀਮਤੀ ਹੀਰਾ ਭੇਟ ਕੀਤਾ ਤੇ ਗੁਰੂ ਸਾਹਿਬ ਨੇ ਉਹ ਹੀਰਾ ਜਿਹੜਾ ਚੱਕ ਕੇ ਗੋਦਾਵਰੀ ਦੇ ਵਿੱਚ ਸੁੱਟ ਦਿੱਤਾ। ਕਹਿੰਦੇ ਬਹਾਦਰ ਸ਼ਾਹ ਬੜਾ ਨਾਰਾਜ਼ ਹੋਇਆ ਤੇ ਗੁਰੂ ਸਾਹਿਬ ਨੇ ਦਿਲ ਦੀ ਜਾਣ ਕੇ ਉਹਨੂੰ ਕਿਹਾ, ਬਹਾਦਰ ਸ਼ਾਹ ਜੀ, ਤੁਹਾਡਾ ਦਿੱਤਾ ਜਿਹੜਾ ਹੀਰਾ ਨਾ ਉਹ ਸਾਡੇ ਖਜ਼ਾਨੇ ਦੇ ਵਿੱਚ ਜਮ੍ਹਾਂ ਹੋ ਗਿਆ, ਤੇ ਚਲੋ ਜੇ ਉਹ ਹੈ ਤਾਂ ਜਾਓ ਤੇ ਗੋਦਾਵਰੀ ਦੇ ਵਿੱਚੋਂ ਜਾ ਕੇ ਆਪਣਾ ਜਿਹੜਾ ਹੀਰਾ ਉਹ ਕੱਢ ਲਓ। ਕਹਿੰਦੇ ਜਦੋਂ ਬਹਾਦਰ ਸ਼ਾਹ ਨੇ ਬੁੱਕ ਭਰੀ ਨਾ ਪਾਣੀ ਦੀ, ਮਤਲਬ ਕਿ ਗੋਦਾਵਰੀ ਦੇ ਵਿੱਚ ਹੱਥ ਇਕੱਠੇ ਜਿਵੇਂ ਬੁੱਕ ਕਹਿੰਦੇ ਆ ਭਰੀ, ਤਾਂ ਉਹਦਾ ਜਿਹੜਾ ਹੱਥ ਸੀਗਾ ਉਹ ਬੇਸ਼ਕੀਮਤੀ ਹੀਰਿਆਂ ਦੇ ਨਾਲ ਭਰਿਆ ਗਿਆ, ਭਰ ਗਿਆ ਸੀਗਾ ਬਾਹਰ ਆ ਕੇ। ਤੇ ਉੱਥੋਂ ਫਿਰ ਬਹਾਦਰ ਸ਼ਾਹ ਜਿਹੜਾ ਗੁਰੂ ਸਾਹਿਬ ਦੇ ਚਰਨੀਂ ਫੇਰ ਡਿੱਗਿਆ ਵੀ ਮਹਾਰਾਜ ਤੁਸੀਂ ਧੰਨ ਹੋ। ਤੇ ਇਹ ਇਸ ਜਗ੍ਹਾ ਦਾ ਤਾਂ ਕਰਕੇ ਇਸ ਜਗ੍ਹਾ ਦਾ ਨਾਮ ਹੈ ਜਿਹੜਾ ਉਸ ਤੋਂ ਬਾਅਦ ਗੁਰਦੁਆਰਾ ਹੀਰਾ ਘਾਟ ਸਾਹਿਬ ਦੇ ਨਾਂ ਉੱਤੇ ਬਣਿਆ। ਇਹ ਹੈ ਜੀ ਦਰਬਾਰ ਸਾਹਿਬ ਗੁਰਦੁਆਰਾ ਮਾਲ ਟੇਕੜੀ। ਗੁਰਦੁਆਰਾ ਮਾਲ ਟੇਕੜੀ ਸਾਹਿਬ, ਦੇਖੋ ਮਾਲ ਦਾ ਮਤਲਬ ਹੁੰਦਾ ਹੈ ਖਜ਼ਾਨਾ ਤੇ ਟੇਕੜੀ ਦਾ ਮਤਲਬ ਹੈ ਉੱਚੀ ਥਾਂ। ਇਹ ਸਥਾਨ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਵੀ ਜਗ੍ਹਾ ਹੈ ਤੇ ਇੱਥੋਂ ਦਾ ਇਤਿਹਾਸ ਇਹ ਹੈ ਕਿ ਗੁਰੂ ਪਾਤਸ਼ਾਹ ਇੱਥੇ ਆਏ ਸੀਗੇ ਤੇ ਉਹਨਾਂ ਨੇ ਬਚਨ ਕਰੇ ਸੀਗੇ, ਇੱਕ ਖਜ਼ਾਨਾ ਉਹਨਾਂ ਨੇ ਦੱਬਿਆ ਕਹਿੰਦੇ, ਤੇ ਬਚਨ ਕਰੀ ਸੀ ਵੀ ਜਿਸ ਦਿਨ ਖਾਲਸੇ ਦੀ ਗਿਣਤੀ ਛਿਆਨਵੇਂ ਕਰੋੜ ਹੋ ਗਈ, ਮਤਲਬ ਕਿ ਜਿਸ ਦਿਨ ਸਾਬਤ ਸੂਰਤ ਖਾਲਸਾ ਛਿਆਨਵੇਂ ਕਰੋੜ ਹੋ ਗਿਆ, ਉਸ ਦਿਨ ਗੁਰੂ ਸਾਹਿਬ ਕਹਿੰਦੇ ਖਜ਼ਾਨਾ ਜਿਹੜਾ ਆਪਣੇ ਆਪ ਹੀ ਪ੍ਰਗਟ ਹੋਏਗਾ ਤੇ ਇੱਥੇ ਅਟੁੱਟ ਲੰਗਰ ਹੈ ਜਿਹੜਾ ਉਹ ਚੱਲੇਗਾ। ਤੇ ਇਸ ਜਗ੍ਹਾ ਦਾ ਨਾਮ ਹੈ ਮਾਲ ਟੇਕੜੀ ਪਿਆ। ਪਹਿਲਾਂ ਇਸ ਜਗ੍ਹਾ ਦਾ ਨਾਮ ਕੁਝ ਹੋਰ ਹੁੰਦਾ ਸੀਗਾ ਤੇ ਬਾਅਦ ਦੇ ਵਿੱਚ ਇਹਦਾ ਨਾਮ ਜਿਹੜਾ ਬਦਲ ਕੇ ਗੁਰੂ ਸਾਹਿਬ ਵੱਲੋਂ ਮਾਲ ਟੇਕੜੀ ਕਰ ਦਿੱਤਾ ਗਿਆ। ਹਾਂਜੀ, ਆਪਾਂ ਪਹੁੰਚੇ ਹਾਂ ਗੁਰਦੁਆਰਾ ਗੋਬਿੰਦ ਬਾਗ ਸਾਹਿਬ ਵਿਖੇ, ਗੁਰੂ ਕਾ ਬਾਗ। ਇੱਥੋਂ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਜਦੋਂ ਗੁਰੂ ਸਾਹਿਬ ਨੇ ਜਿਹੜਾ ਕਹਿੰਦੇ ਨੇ ਦੀਵਾਨ ਸਜਾਇਆ ਸੀਗਾ ਤੇ ਉੱਥੇ ਸੰਗਤ ਨੂੰ ਦੱਸਿਆ ਸੀਗਾ ਕਿ ਸਾਡਾ ਪਰਲੋਕ ਜਾਣ ਦਾ ਸਮਾਂ ਆ ਗਿਆ, ਤੇ ਗੁਰੂ ਸਾਹਿਬ ਨੇ ਕਹਿੰਦੇ ਚੰਦਨ ਦੀ ਲੱਕੜ ਦੀ ਚਿਖਾ ਸਜਵਾਈ ਤੇ ਉਹਦੇ ਆਲੇ ਦੁਆਲੇ ਕਨਾਤਾਂ ਲਵਾਈਆਂ ਗਈਆਂ ਤੇ ਗੁਰੂ ਸਾਹਿਬ ਸ਼ਸਤਰ ਕਰਕੇ, ਕਮਰ ਕਸੇ ਕਰਕੇ ਮਤਲਬ ਕਿ, ਤੇ ਉਹਨਾਂ ਨੇ ਚਿਖਾ ਦੇ ਵਿੱਚ ਪ੍ਰਵੇਸ਼ ਕੀਤਾ ਤੇ ਸੰਗਤ ਨੂੰ ਹੁਕਮ ਦਿੱਤਾ ਕਿ ਜਦੋਂ ਅਸੀਂ ਚਿਖਾ ਦੇ ਵਿੱਚ ਪ੍ਰਵੇਸ਼ ਕਰਨਾ ਤਾਂ ਤੁਸੀਂ ਕੀਰਤਨ ਹੈ ਜਿਹੜਾ ਉਹ ਕਰਨਾ ਨਹੀਂ ਛੱਡਣਾ। ਤੇ ਉਸ ਤੋਂ ਬਾਅਦ ਗੁਰੂ ਸਾਹਿਬ ਚਿਖਾ ਦੇ ਅੰਦਰ ਪ੍ਰਵੇਸ਼ ਕਰ ਗਏ ਸੀਗੇ ਤੇ ਉਹ ਚੰਦਨ ਦੀ ਲੱਕੜ ਹੈ ਜਿਹੜੀ ਚਿਖਾ ਲਈ ਕਹਿੰਦੇ ਇਸ ਬਾਗ ਦੇ ਵਿੱਚੋਂ, ਇਸ ਜਗ੍ਹਾ ਦੇ ਵਿੱਚੋਂ ਲਈ ਗਈ ਸੀ, ਤਾਂ ਕਰਕੇ ਇਸ ਜਗ੍ਹਾ ਦਾ ਜਿਹੜਾ ਨਾਮ ਹੈ ਉਹ ਗੁਰੂ ਕਾ ਬਾਗ, ਗੋਬਿੰਦ ਬਾਗ ਪਿਆ। ਹਾਂਜੀ, ਜਿੱਦਾਂ ਕਿ ਤੁਹਾਡੇ ਨਾਲ ਗੱਲ ਹੋਈ ਸੀ ਕਿ ਆਪਾਂ ਤੁਹਾਨੂੰ ਆਉਣ ਦੇ ਖਰਚੇ ਬਾਰੇ ਦੱਸਾਂਗੇ, ਤਾਂ ਤੁਸੀਂ ਸਾਧ ਸੰਗਤ ਜੀ ਮੰਨ ਕੇ ਚੱਲੋ ਵੀ ਬਾਈ ਸੌ ਤੇਈ ਸੌ ਰੁਪਏ ਦਾ ਆਪਣਾ ਜਿਹੜਾ ਪੈਟਰੋਲ ਆ ਮੋਟਰਸਾਈਕਲ ਦਾ ਲੱਗਿਆ, ਤੇ ਬਾਕੀ ਰਹਿਣ ਕਰਨ ਦਾ ਆਪਣਾ ਕੀ ਕਹਿਣਾ, ਕੋਈ ਇੱਕ ਦੋ ਜਗ੍ਹਾ ਤੇ ਆਪਾਂ ਨੂੰ ਪੇ ਕਰਕੇ ਰਹਿਣਾ ਪਿਆ ਹੋਵੇ ਇੱਕ ਜਗ੍ਹਾ ਦੇ ਉੱਤੇ। ਬਾਕੀ ਗੁਰੂ ਘਰਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਆਪਣਾ ਸ਼ਰਧਾ ਸਮਾਨ ਹੁੰਦਾ, ਖਰਚਾ ਕੋਈ ਨਹੀਂ ਹੁੰਦਾ, ਤੇ ਜੋ ਤੁਹਾਡਾ ਦਿਲ ਕਰਦਾ ਉਹ ਆਪਾਂ ਸ਼ਰਧਾ ਸਮਾਨ ਭੇਟਾ ਕਰੀ ਹੈ ਤੇ ਉਹ ਡਿਸਕਲੋਜ਼ ਨਹੀਂ ਆਪਾਂ ਕਰਦੇ। ਤੇ ਇੰਨਾ ਕੁ ਆਪਣਾ ਇੱਥੇ ਆਉਣ ਆਉਣ ਦਾ ਖਰਚਾ ਆਇਆ। ਬਾਕੀ ਦੇਖੋ ਜੀ, ਇਹ ਨਹੀਂ ਹੈ ਕਿ ਯਾਤਰਾ ਜਾਂ ਵੀਡੀਓ ਜਿਹੜੀ ਇੱਥੇ ਤੱਕ ਹੀ ਹੈ, ਹਲੇ ਨਾਨਕ ਝੇਰੇ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ, ਉਸ ਤੋਂ ਬਾਅਦ ਵਾਪਸੀ ਦੇ ਉੱਤੇ ਜਿੱਦਾਂ ਜਿੱਦਾਂ ਆਪਣਾ ਜਿਹੜਾ ਰੂਟੀਨ ਬਣੂਗੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਚੈਨਲ ਨਾਲ ਬਣੇ ਰਹੋ ਤੇ ਯਾਤਰਾ ਨੂੰ ਪੂਰੀ ਦੇਖਿਓ। ਤਿੰਨੋਂ ਚਾਰੋਂ ਚੌਥੇ ਦਿਨ ਦਾ ਪਾਰਟ ਵੀ ਤੁਹਾਨੂੰ ਹੁਣ ਆਪਾਂ ਸ਼ੇਅਰ ਕਰ ਰਹੇ ਹਾਂ। ਇਹ ਪਹਿਲੇ ਤਿੰਨ ਪਾਰਟ ਵੀ ਤੁਹਾਡੇ ਨਾਲ ਸ਼ੇਅਰ ਕੀਤੇ ਨੇ, ਤੇ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪੇਜ ਨੂੰ ਫੋਲੋ ਕਰਿਓ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।